ਪਰ ਹੁਣ ਕੋਈ ਕਿਸੇ ਦੀ ਸੁਣਵਾਈ ਨਹੀਂ। ਕਮੇਟੀ ਜਾਓ, ਕਮੇਟੀ ਨਹੀਂ ਕੋਈ ਮਿਲਦਾ, ਕਿਸੇ ਨਾਲ ਗੱਲ ਕਰੋ, ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਕਿਸੇ।
ਨਗਰ ਕੌਂਸਲ ਜਗਰਾਉਂ ਦੀ ਲਾਪਰਵਾਹੀ ਨਾਲ ਮੰਡੀ ਬਰਸਾਤਾਂ ਵਿੱਚ ਇੱਕ ਵਾਰ ਫੇਰ ਡੁੱਬਣ ਲਈ ਤਿਆਰ।
ਇਹ ਆਬਾਦੀ ਵਾਲਾ ਇਲਾਕਾ ਵਾ, ਦੁਕਾਨਾਂ ਨੇ ਇੱਥੇ, ਮੰਡੀ ਆ, ਰਿਹਾਇਸ਼ ਵੀ ਆ ਇੱਥੇ। ਕਿੰਨੀ ਬਦਬੂ, ਕਿੰਨੀ ਬਿਮਾਰੀਆਂ ਦਾ ਡਰ ਆ ਇੱਥੇ।
ਮੰਡੀ ਵਿੱਚ ਪਏ ਵੱਡੇ ਗੰਦਗੀ ਦੇ ਢੇਰ ਇੱਕ ਬਰਸਾਤ ਨਾਲ ਹੀ ਜਾਣਗੇ ਸੀਵਰੇਜ ਵਿੱਚ, ਨਗਰ ਕੌਂਸਲ ਘੂਕ ਸੁੱਤੀ।
ਪੁਰਾਣੀ ਦਾਣਾ ਮੰਡੀ ਦੇ ਅੰਦਰ ਇਹ ਕੂੜੇ ਦਾ ਬਹੁਤ ਇੱਥੇ ਵੱਡਾ ਡੰਪ ਲੱਗਿਆ ਹੋਇਆ ਔਰ ਫਾਇਰ ਬ੍ਰਿਗੇਡ ਦੀ ਗੱਡੀ ਵੀ ਇੱਥੇ ਪਹੁੰਚ ਗਈ ਆ।
ਹਰ ਸਾਲ ਕਰੋੜਾਂ ਰੁਪਏ ਦਾ ਨੁਕਸਾਨ ਕਰਵਾਉਣ ਵਾਲੇ ਦੁਕਾਨਦਾਰਾਂ ਦੇ ਸਾਹ ਸੁੱਕੇ।
ਦੋਸਤੋ, ਤੁਸੀਂ ਦੇਖ ਸਕਦੇ ਹੋ ਪੁਰਾਣੀ ਦਾਣਾ ਮੰਡੀ ਦੇ ਅੰਦਰ ਕੂੜੇ ਦਾ ਡੰਪ, ਜੋ ਕਿ ਬਹੁਤ ਹੀ ਬੁਰਾ ਹਾਲ ਇੱਥੇ ਦਾਣਾ ਮੰਡੀ ਦੇ ਅੰਦਰ ਹੋਇਆ ਹੋਇਆ ਤੁਸੀਂ ਦੇਖ ਪਾ ਰਹੇ ਹੋ। ਫਾਇਰ ਬ੍ਰਿਗੇਡ ਦੀ ਗੱਡੀ ਇਸ ਕੂੜੇ ਨੂੰ ਕਾਫੀ ਅੱਗ ਲੱਗ ਜਾਂਦੀ ਹੈ, ਕੋਈ ਇੱਥੇ ਅੱਗ ਲਗਾ ਜਾਂਦਾ ਆ। ਤੁਸੀਂ ਦੇਖ ਸਕਦੇ ਹੋ ਬਰਸਾਤਾਂ ਦੇ ਮੌਸਮ ਚੱਲ ਰਹੇ ਨੇ ਔਰ ਇੱਥੇ ਨਗਰ ਕਮੇਟੀ ਵੱਲੋਂ, ਫਾਇਰ ਬ੍ਰਿਗੇਡ ਵੱਲੋਂ ਇੱਥੇ ਕੂੜੇ ਦੇ ਡੰਪ ਨੂੰ ਅੱਗ ਬੁਝਾਈ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਸ਼ਹਿਰ ਦੇ ਵਿੱਚ ਇਹ ਪੁਰਾਣੀ ਦਾਣਾ ਮੰਡੀ ਦੇ ਅੰਦਰ ਇਹ ਕੂੜੇ ਦਾ ਬਹੁਤ ਇੱਥੇ ਵੱਡਾ ਡੰਪ ਲੱਗਿਆ ਹੋਇਆ ਔਰ ਫਾਇਰ ਬ੍ਰਿਗੇਡ ਦੀ ਗੱਡੀ ਵੀ ਇੱਥੇ ਪਹੁੰਚ ਗਈ ਆ। ਕੂੜੇ ਦੇ ਅੱਗ ਬੁਝਾਉਣ ਦੇ ਵਿੱਚ ਦੇਖੋ ਤੁਸੀਂ ਕਾਮਯਾਬ ਹੁੰਦੀ ਨਜ਼ਰ ਤਾਂ ਆ ਰਹੀ ਆ, ਪਰ ਇੰਨਾ ਕੂੜੇ ਦਾ ਡੰਪ ਤੁਸੀਂ ਦੇਖ ਪਾ ਰਹੇ ਹੋ ਵੀ ਦੇਖੋ ਸਰਕਾਰਾਂ ਜਿਹੜੀਆਂ ਸਰਕਾਰਾਂ ਕਹਿੰਦੀਆਂ ਸੀ ਵੀ ਅਸੀਂ ਵੀ ਕਹਿਣ ਦਾ ਮਤਲਬ ਕੂੜੇ ਦਾ ਮੰਡੀ ਦੇ ਵਿੱਚੋਂ ਬੀਬੀ ਸਰਬਜੀਤ ਕੌਰ ਮਾਣੂਕੇ ਆਪ ਕਹਿ ਕੇ ਗਏ ਸੀ ਵੀ ਕੂੜੇ ਦਾ ਬਿਲਕੁਲ ਮੰਡੀ ਦੇ ਵਿੱਚ ਇੱਦਾਂ ਦਾ ਡੰਪ ਨਹੀਂ ਲੱਗਣ ਦਿੱਤਾ ਜਾਊਗਾ। ਔਰ ਕੱਲ੍ਹ ਨੂੰ ਜੇ ਪੁਰਾਣੀ ਦਾਣਾ ਮੰਡੀ ਦੇ ਵਿੱਚ ਜੇ ਬਾਰਿਸ਼ ਆਉਂਦੀ ਆ, ਮੈਂ ਤੁਹਾਨੂੰ ਜਿਹੜੀ ਇਹ ਮੁੱਦੇ ਤੇ ਲੈ ਕੇ ਆਉਣਾ ਚਾਹੁੰਦਾ, ਅਗਰ ਕੱਲ੍ਹ ਨੂੰ ਪੁਰਾਣੀ ਦਾਣਾ ਮੰਡੀ ਵਿੱਚ ਬਾਰਿਸ਼ ਆ ਗਈ ਤੇ ਤੁਸੀਂ ਇਹ ਦੇਖ ਲਓ ਵੀ ਜਿਹੜਾ ਇਹ ਕੂੜਾ ਰੁੜ ਕੇ ਇੱਥੋਂ ਪਾਣੀ ਪਹਿਲਾਂ ਹੀ ਆਲਰੇਡੀ ਪਾਣੀ ਨਹੀਂ ਨਿਕਲਦਾ ਤੇ ਇੱਥੇ ਸਾਰੀ ਮੰਡੀ ਦੇ ਵਿੱਚ ਕੂੜਾ ਹੀ ਪਾਣੀ ਦੀ ਪਾਈਪਾਂ ਬਲੋਕ ਹੋ ਜਾਣੀਆਂ ਔਰ ਪੁਰਾਣੀ ਦਾਣਾ ਮੰਡੀ ਦੇ ਵਿੱਚ ਪਾਣੀ ਹੀ ਪਾਣੀ ਹੋ ਜਾਣਾ। ਮੇਰਾ ਦਿਖਾਉਣ ਦਾ ਮਤਲਬ ਤੁਹਾਨੂੰ ਇਹ ਆ ਕਿ ਦੇਖੋ, ਉੱਠਣਾ ਤਾਂ ਸਾਰਿਆਂ ਨੂੰ ਪੈਂਦਾ, ਦੁਕਾਨਦਾਰ ਆਪ ਉੱਠਣ। ਇੱਥੇ ਕੂੜੇ ਦਾ ਡੰਪ ਅਸੀਂ ਬਿਲਕੁਲ ਬੰਦ ਕਰਵਾ ਦਿੱਤਾ ਸੀ ਮੰਡੀ ਵਾਲਿਆਂ ਨੇ, ਪਰ ਹੁਣ ਕੋਈ ਕਿਸੇ ਦੀ ਸੁਣਵਾਈ ਨਹੀਂ। ਕਮੇਟੀ ਜਾਓ, ਕਮੇਟੀ ਨਹੀਂ ਕੋਈ ਮਿਲਦਾ, ਕਿਸੇ ਨਾਲ ਗੱਲ ਕਰੋ, ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਕਿਸੇ ਮੈਂਬਰ ਦੀ ਇੱਥੇ। ਹੁਣ ਤੁਸੀਂ ਦੇਖ ਪਾ ਰਹੇ ਹੋ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇੰਨਾ ਕੂੜਾ ਆਉਂਦਾ ਕਿੱਥੋਂ ਆ? ਦੇਖੋ, ਕੂੜੇ ਦਾ ਕੋਈ ਇੱਥੇ ਚੱਕ ਦਾ ਰੱਖ ਦਾ ਕੋਈ ਗੱਲਬਾਤ ਜਰੀਆ ਹੀ ਹੈ ਨਹੀਂਗਾ। ਹਾਂ, ਦੇਖ ਪਾ ਰਹੇ ਹੋ ਤੁਸੀਂ ਨਗਰ ਟੀਮ ਪੂਰੀ ਲੱਗੀ ਹੋਈ ਆ ਕੰਮ ਕਰਨ ਵਾਸਤੇ ਆਪਦਾ। ਔਰ ਆਹ ਦੇਖੋ ਫਾਇਰ ਬ੍ਰਿਗੇਡ ਦੀ ਗੱਡੀ, ਇੱਕ ਪਾਸੇ ਕਹਿੰਦੇ ਵਾਟਰ ਦੀ ਪਾਣੀ ਬਚਾਓ, ਇੱਕ ਪਾਸੇ ਦੇਖੋ ਤੁਸੀਂ ਇੱਥੇ ਅੱਗ ਪਤਾ ਨਹੀਂ ਕੌਣ ਲਗਾ ਜਾਂਦਾ, ਜਿਹੜਾ ਕਿ ਇੰਨਾ ਇੱਥੇ ਆ ਕੇ ਅੱਗ ਤੇ ਨਿਯੰਤਰਣ ਪਾਉਣ ਵਾਸਤੇ ਫਾਇਰ ਬ੍ਰਿਗੇਡ ਨੂੰ ਕੂੜੇ ਦੇ, ਦੇਖੋ ਅੱਗ ਵੀ ਕੂੜੇ ਦੇ ਡੰਪ ਨੂੰ ਲੱਗੀ ਆ।
ਹਾਂਜੀ ਸੰਜੂ ਜੀ, ਤੁਸੀਂ ਇਹ ਗੱਲ ਦੱਸੋ, ਇਹ ਮੰਡੀ ਦੇ ਵਿੱਚ ਐਡਾ ਵੱਡਾ ਕੂੜੇ ਦਾ ਡੰਪ ਲੱਗਿਆ ਹੋਇਆ, ਇਹ ਕੂੜੇ ਦਾ ਜਿਹੜਾ ਡੰਪ ਆ, ਆਪਾਂ ਨੂੰ ਪਤਾ ਬਾਰਿਸ਼ਾਂ ਦਾ ਮੌਸਮ ਆ, ਠੀਕ ਹੈ ਜੀ, ਕੱਲ੍ਹ ਨੂੰ ਬਾਰਿਸ਼ ਕਿਤੇ ਰੱਬ ਕੰਨੀਓ ਬਾਰਿਸ਼ ਆ ਜਾਂਦੀ ਹੈ, ਫਿਰ ਕੀ ਬਣੂਗਾ ਮੰਡੀ ਦਾ?
ਮੰਡੀ ਪੂਰਾ ਪਾਈਪਾਂ ਦਾ ਫਸ ਜਾਣਾ, ਦੁਕਾਨਾਂ ਪਾਣੀ ਮਤਲਬ ਪਾਈਪ ਬਲੋਕ ਹੋ ਜਾਣੀਆਂ ਨੇ, ਸਾਰਾ ਰੁੜ ਕੇ ਆਣਾ ਪਾਣੀ, ਪਾਈਪ ਦਾ ਅੱਗੇ ਬੈਕ ਪਾਣੀ ਆ ਰਿਹਾ।
ਪਾਣੀ ਦਾ ਜਿਹੜਾ ਪਾਣੀ ਮੰਡੀ ਤੇ ਜਾ ਰਹੀ ਹੈ ਸਪਲਾਈ, ਉਹ ਬੈਕ ਆ ਰਹੀ ਹੈ ਤੁਹਾਨੂੰ।
ਸ਼ੁਰੂ ਹੋ ਗਿਆ।
ਵੀ ਜੇ ਇਹ ਕੂੜਾ ਉੱਥੇ ਚਲਿਆ ਗਿਆ ਨਾਲੀ ਕੋਲੇ, ਪਾਣੀ ਦੁਕਾਨਾਂ ਦੇ ਅੰਦਰ ਹੋਊਗਾ।
ਪਾਣੀ ਦੁਕਾਨਾਂ ਅੰਦਰ ਹੋਊਗਾ।
ਤੇ ਮੰਡੀ ਦੇ ਵਿੱਚ ਪਹਿਲਾਂ ਵੀ ਕਿੰਨੀ ਵਾਰ ਨੁਕਸਾਨ ਹੋ ਚੁੱਕਾ?
ਬਹੁਤ ਜ਼ਿਆਦਾ ਹੋ ਚੁੱਕਿਆ, ਹੁਣ ਤਾਂ ਬਰਸਾਤਾਂ ਸਿਰ ਤੇ ਆ ਬਿਲਕੁਲ।
ਐਮਐਲਏ ਮੈਡਮ ਵੀ ਗਊਸ਼ਾਲਾ ਆਏ ਸੀ, ਵਾਅਦਾ ਕਰਕੇ ਗਏ ਸੀ ਜੀ ਅਸੀਂ ਪਹਿਲਾਂ ਇਹ ਸਭ ਤੋਂ ਪਹਿਲਾਂ ਜਿਹੜਾ ਮੰਡੀ ਦੇ ਪਾਣੀ ਦਾ ਹੱਲ ਕਰਾ ਕੇ ਦੇਣਾ ਵਾ। ਇਹ ਦੇਖ ਲਓ ਅੱਜ ਕਿੰਨਾ ਟਾਈਮ ਹੋ ਗਿਆ, ਕੋਈ ਹੱਲ ਨਹੀਂ ਹੋਇਆ, ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ ਪਈ ਜੀ।
ਕੋਈ ਹੱਲ ਨਹੀਂ ਹੋਇਆ ਜੀ। ਕੋਈ ਸੁਣਵਾਈ।
ਇਹ ਅੱਗ ਲੱਗਣ ਦਾ ਕਾਰਨ ਕੀ ਬਣਦਾ ਜੀ ਇੱਥੇ?
ਮੇਰਾ ਤਾਂ ਕੋਈ ਆਪ ਹੀ ਲਾ ਦਿੰਦੇ ਆ ਤੇ ਆਪ ਹੀ ਬੁਝਾਉਣ ਆ ਜਾਂਦੇ ਆ।
ਅੱਛਾ, ਇਹਦਾ ਮਤਲਬ ਇਹਨਾਂ ਕੋਲ ਕੂੜੇ ਚੱਕਣ ਦਾ ਸਾਧਨ ਕੋਈ ਨਹੀਂ, ਇਸ ਕਰਕੇ ਅੱਗ ਲਗਾ ਕੇ ਫਿਰ ਆਪ ਹੀ ਬੁਝਾਉਣ ਆ ਜਾਂਦੇ ਆ।
ਹੋ ਜਾਂਦਾ ਕੰਮ ਇਹ। ਅੱਜ ਸਵੇਰ ਦਾ ਟਰਾਲੀ ਚੱਕ ਕੇ ਲੈ ਕੇ ਗਏ ਆ।
ਹਾਂ, ਇੰਨਾ ਕੂੜਾ ਇਕੱਠਾ ਹੋਈ ਜਾਂਦਾ ਵਾ ਤੇ ਫਿਰ ਇਹ ਬਣੂ ਕੀ ਇਸ ਹਿਸਾਬ ਨਾਲ?
ਪਤਾ ਨਹੀਂ ਕਿਹਨੇ ਹੱਥ ਤੋਂ ਕਿਹਨੇ ਲਾ।
ਇਹ ਤਾਂ ਰੋਜ਼ ਦੀਆਂ ਮੇਰੇ ਖਿਆਲ 10 12 ਟਰਾਲੀਆਂ ਰੋਜ਼ ਦੀਆਂ ਡਿੱਗਦੀਆਂ ਹੋਣੀਆਂ।
ਹਫ਼ਤੇ ਦੋ ਤਿੰਨ ਟਰਾਲੀ ਚੱਕ ਲੈਂਦੇ ਤਿੰਨ ਚਾਰ ਬਸ।
ਅੱਛਾ, ਉਦੋਂ ਵੱਧ ਆਈ ਜਾਂਦੀਆਂ, ਚੱਕਦੇ ਘੱਟ ਆ।
ਸਾਰਾ ਇੱਥੇ ਬਿਲਕੁਲ ਡੰਪ ਦੇ ਸਾਹਮਣੇ।
ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਪਣੇ ਜਗਰਾਉਂ ਵਾਸੀਆਂ ਨੂੰ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਮੈਡਮ ਤੱਕ ਤੇ ਕੀ ਕਮੇਟੀ ਤੱਕ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
municipalcommittee ਪ੍ਰੋਪਰਲੀ ਇੰਤਜ਼ਾਮ ਕਰਨਾ ਚਾਹੀਦਾ ਕੂੜੇ ਦੇ ਲਈ, ਕੋਈ ਜਗ੍ਹਾ ਲੈ ਰੱਖਣੀ ਚਾਹੀਦੀ ਇੱਥੇ ਰਵੇ। ਇਹ ਹੁਣ ਆਬਾਦੀ ਵਾਲਾ ਇਲਾਕਾ ਵਾ, ਦੁਕਾਨਾਂ ਨੇ ਇੱਥੇ, ਮੰਡੀ ਆ, ਰਿਹਾਇਸ਼ ਵੀ ਇੱਥੇ, ਕਿੰਨੀ ਬਦਬੂ, ਕਿੰਨੀ ਬਿਮਾਰੀਆਂ ਦਾ ਡਰ ਆ ਇੱਥੇ, ਉਹਨਾਂ ਸੋਚਣਾ ਚਾਹੀਦਾ ਉਹਨਾਂ ਦੇ।
ਬਿਲਕੁਲ। ਆਹ ਕੱਲ੍ਹ ਨੂੰ ਬਾਰਿਸ਼ ਆਪਾਂ ਦੇਖਿਆ ਹੀ ਹੈ ਜੀ, ਪਾਣੀ ਪਾਣੀ ਦੇ ਵਿੱਚ ਲਿਫਾਫੇ ਹੀ ਲਿਫਾਫੇ ਤੈਰਦੇ ਹੁੰਦੇ ਆ।
ਇਲਾਕੇ 'ਚ ਕਮਲ ਚੌਕ ਪਾਣੀ ਖੜਦਾ, ਕੱਲਾ ਪਾਣੀ ਦਾ ਆਪਣੇ ਤਾਂ ਗੰਦ ਆ ਜਾਂਦਾ,
ਆਪਣਾ ਗੰਦ ਆ ਜਾਂਦਾ, ਸਭ ਤੋਂ ਵੱਡੀ ਕੂੜੇ ਦਾ ਨਾਲ ਸਾਰਾ ਗੰਦ ਰੁੜ ਕੇ ਨਾਲ ਆ ਜਾਣਾ।
ਹਾਂ ਹਾਂ
ਬਹੁਤ ਵੱਡਾ ਨੁਕਸਾਨ ਤੇ ਬਹੁਤ ਵੱਡੀਆਂ ਬਿਮਾਰੀਆਂ ਦਾ ਡਰ।
ਹਾਂ ਹਾਂ
ਦੋਸਤੋ, ਦੇਖ ਹੀ ਲਿਆ ਕਿ ਮੰਡੀ ਦੇ ਵਿੱਚ, ਪੁਰਾਣੀ ਦਾਣਾ ਮੰਡੀ ਦੇ ਵਿੱਚ ਹਲੇ ਤੱਕ ਕਾਫੀ ਟਾਈਮ ਹੋ ਗਿਆ, ਅੱਗ ਦੇ ਉੱਤੇ ਫਾਇਰ ਬ੍ਰਿਗੇਡ ਦੀ ਪੂਰੀ ਗੱਡੀ ਲੱਗ ਚੁੱਕੀ ਆ ਅੱਗ ਬੁਝਾਉਣ ਲਈ, ਪਰ ਹੁਣ ਥੋੜ੍ਹਾ ਜਿਹਾ ਕਾਬੂ ਪਿਆ ਵਾ। ਪਰ ਇਹ ਅੱਗ ਕਿਉਂ ਲੱਗਦੀ ਆ, ਇਹਦਾ ਕਾਰਨ ਕੀ ਆ? ਕਿਉਂ ਕਮੇਟੀ ਵੱਲੋਂ ਜਾਂ ਕਿਸੇ ਵੱਲੋਂ ਇਹ ਅੱਗ ਜਾਣ ਕੇ ਲਗਾਈ ਜਾਂਦੀ ਆ? ਇਹ ਅੱਗ ਦੇ ਕਾਰਨ ਹੀ ਜਾਂ ਤਾਂ ਇਸ ਨੂੰ ਇਹ ਆ ਵੀ ਇਹ ਅੱਗ ਲੱਗ ਕੇ ਵੀ ਕੂੜਾ ਦਬ ਜੇ, ਜੇ ਕੱਲ੍ਹ ਨੂੰ ਬਾਰਿਸ਼ ਆਂਦੀ ਵੀ ਆ ਤੇ ਕੂੜਾ ਜੰਮਿਆ ਰਹੂਗਾ, ਜਿਵੇਂ ਪਲਾਸਟਿਕ ਦੇ ਲਿਫਾਫੇ ਜੰਮ ਕੇ ਕੂੜੇ ਨੂੰ ਇੱਕ ਜਗ੍ਹਾ ਰੋਕ ਲੈਂਦੇ ਆ। ਇਹ ਤਾਂ ਇਦਾਂ ਦੀ ਪਲੈਨਿੰਗ ਲੱਗਦੀ ਹੈ, ਚੱਕਣ ਦੀ ਬਜਾਏ ਇਹਨੂੰ ਇੱਕ ਪੱਥਰ ਬਣਾ ਦਿੱਤਾ ਜਾਂਦਾ ਵੀ ਗਾਂਹ ਨਾ ਫੈਲੇ। ਇਹਦਾ ਤਾਂ ਜੀ ਨੁਕਸਾਨ ਆ। ਇੱਕ ਹੋਰ ਇਹੀ ਅੱਗ ਕੋਈ ਹੋਰ ਲਗਾਵੇ ਤਾਂ ਉਹ 'ਤੇ ਕਮੇਟੀ ਦਾ ਮੁਕੱਦਮਾ ਦਰਜ ਹੋ ਜਾਂਦਾ ਵੀ ਤੁਸੀਂ ਅੱਗ ਕਿਉਂ ਲਾਈ। ਇੱਥੇ ਦੇਖੋ ਤੁਸੀਂ, ਪੂਰੀ ਫਾਇਰ ਬ੍ਰਿਗੇਡ ਦੀ ਗੱਡੀ ਅੱਗ ਬੁਝਾਉਣ ਨੂੰ ਲੱਗ ਗਈ। ਅਸੀਂ ਵੀ ਮੰਡੀ ਨਿਵਾਸੀ ਹਾਂ, ਸਾਡੀ ਬੇਨਤੀ ਹੈ ਸਰਕਾਰਾਂ ਨੂੰ, ਐਮਐਲਏ ਨੂੰ, ਨਗਰ ਕੌਂਸਲ ਨੂੰ ਵੀ ਇਸ ਜਿਹੜੇ ਕੂੜੇ ਦੇ ਡੰਪ ਨੂੰ, ਇੱਥੇ ਸਾਡੇ ਅੱਗੇ ਪਹਿਲਾਂ ਕੂੜੇ ਦਾ ਡੰਪ ਬਿਲਕੁਲ ਬੰਦ ਹੋ ਗਿਆ ਸੀ। ਅੱਜ ਜਿੱਦਣ ਦੀ ਕਮੇਟੀ ਦੇ ਵਿੱਚ ਕਿਸੇ ਦੀ ਪ੍ਰਧਾਨਗੀ ਨਹੀਂ ਹੈ, ਉਦੋਂ ਦਾ ਇਹ ਮੰਡੀ ਦੇ ਵਿੱਚ ਨਰਕ ਬਣਿਆ ਪਿਆ। ਅਸੀਂ ਐਸਡੀਐਮ ਸਾਹਿਬ ਦੇ ਮੂਹਰੇ ਵੀ ਅਰਜ਼ ਕਰਦੇ ਹਾਂ ਵੀ ਜਲਦ ਤੋਂ ਜਲਦ ਇਹ ਕੂੜਾ ਚੁਕਾ ਕੇ ਪੁਰਾਣੀ ਦਾਣਾ ਮੰਡੀ ਦੇ ਜਿੱਥੋਂ ਪਾਣੀ ਦੀ ਸਮੱਸਿਆ ਨਿਕਲਦੀ ਆ, ਉੱਥੋਂ ਪਾਣੀ ਦੀ ਸਮੱਸਿਆ ਨੂੰ ਜਲਦੀ ਤੋਂ ਜਲਦੀ ਉਹ ਪੈਪਾਂ ਵੀ ਖੁਲਵਾ ਕੇ ਹੱਲ ਕੀਤਾ ਜਾਵੇ।
ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ, ਮੌਸਮ ਬਾਰਿਸ਼ਾਂ ਦਾ ਮੌਸਮ ਬਿਲਕੁਲ ਨੇੜੇ ਆ ਚੁੱਕਾ ਵਾ, ਇਹ ਨਾ ਹੋਵੇ ਕਿਤੇ ਪੁਰਾਣੀ ਦਾਣਾ ਮੰਡੀ ਦਾ ਬਹੁਤ ਵੱਡਾ ਨੁਕਸਾਨ ਕਿਤੇ ਨਾ ਕਿਤੇ ਫੇਰ ਦੇਖਣ ਨੂੰ ਮਿਲੇ। ਫੇਰ ਇਸ ਗੱਲ ਨੂੰ ਇਗਨੋਰ ਨਾ ਕੀਤਾ ਜਾਵੇ। ਅਸੀਂ ਪਹਿਲਾਂ ਹੀ ਤੁਹਾਨੂੰ ਦਿਖਾ ਚੁੱਕੇ ਹਾਂ ਵੀ ਇਸ ਚੀਜ਼ ਤੋਂ ਸਾਨੂੰ ਰਾਹਤ ਦਿੱਤੀ ਜਾਵੇ ਤੇ ਬਚਾਇਆ ਜਾਵੇ।